congress ਦੇ ਸੀਨੀਅਰ ਲੀਡਰ ਅਤੇ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ rahul gandhi punjab ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਦੌਰੇ ਉੱਤੇ amritsar ਅਤੇ ਗੁਰਦਾਸਪੁਰ ਜ਼ਿਲ੍ਹਿਆਂ ਦੇ ਕੁਝ ਪਿੰਡਾਂ ਵਿੱਚ ਪੁੱਜੇ। ਹੜ੍ਹਾਂ ਦਾ ਪਾਣੀ ਉੱਤਰ ਜਾਣ ਮਗਰੋਂ ਲਗਾਤਾਰ ਲੀਡਰਾਂ ਦਾ ਆਉਣ ਜਾਣ ਲੱਗਿਆ ਹੋਇਆ ਹੈ। ਕੇਂਦਰ ਸਰਕਾਰ ਨਾਲ ਸੰਬੰਧਿਤ ਕਈ ਮੰਤਰੀ ਵੀ ਹੁਣ ਤੱਕ punjab ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਚੁੱਕੇ ਨੇ। ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਨਰਿੰਦਰ modi ਵੀ ਇੱਕ ਵਾਰ ਫੇਰੀ ਪਾ ਕੇ 1600 ਕਰੋੜ ਰੁਪਏ ਦੀ ਰਾਹਤ ਭੇਜਣ ਦਾ ਐਲਾਨ ਕਰ ਚੁੱਕੇ ਨੇ। ਜੇਕਰ ਕੁਝ ਘਾਟ ਰੜਕੀ ਤਾਂ ਉਹ ਮੁੱਖ ਮੰਤਰੀ ਭਗਵੰਤ ਮਾਨ ਦੀ, ਜਿਹੜੇ ਹੜ੍ਹਾਂ ਦੇ ਸਮੇਂ ਹੀ ਬਿਮਾਰ ਹੋਣ ਕਰਕੇ ਹਸਪਤਾਲ ਵਿੱਚ ਭਰਤੀ ਸਨ। ਦਰਜਨਾਂ ਦੀ ਗਿਣਤੀ ਵਿੱਚ ਹਰ ਰੋਜ਼ ਛੋਟੇ ਵੱਡੇ ਲੀਡਰ ਇਹਨਾਂ ਖੇਤਰਾਂ ਦਾ ਦੌਰਾ ਕਰਦੇ ਨੇ, ਹੜ੍ਹਾਂ ਦੇ ਨੁਕਸਾਨ ਦਾ ਜਾਇਜ਼ਾ ਲੈਂਦੇ ਨੇ। ਪਰ ਇਹ ਕਰੋੜਾਂ ਅਰਬਾਂਪਤੀ ਲੀਡਰ ਆਪਣੇ ਕੋਲੋਂ ਕੋਈ ਮਾਲੀ ਮਦਦ ਨਹੀਂ ਕਰ ਰਹੇ। ਸਿਆਸਤ ਵਿੱਚ ਆ ਕੇ ਜਿਸ ਦਾ ਵੀ ਦਾਅ ਲੱਗਿਆ, ਉਹ 5-10 ਸਾਲਾਂ ਵਿੱਚ ਹੀ ਕਰੋੜਾਂ ਵਿੱਚ ਖੇਡਣ ਲੱਗਿਆ ਅਤੇ ਵੱਡੇ ਕਾਰੋਬਾਰ ਖੜ੍ਹੇ ਕਰ ਲਏ। ਹੁਣ ਇਸ ਕੁਦਰਤ ਦੀ ਕਰੋਪੀ ਅਤੇ ਵੱਡੀ ਮਾਰ ਸਮੇਂ ਦੱਸੋ ਕਿਹੜੇ ਲੀਡਰ ਨੇ ਘਰੋਂ ਨੋਟ ਚੁੱਕ ਕੇ ਵੰਡੇ, ਜਿਵੇਂ ਕੁਝ ਗਾਇਕ ਕਲਾਕਾਰਾਂ, ਪ੍ਰਵਾਸੀ ਪੰਜਾਬੀਆਂ ਅਤੇ ਹੋਰ ਹਿੰਮਤੀ ਆਮ ਲੋਕਾਂ ਨੇ ਕਮਾਲ ਕਰ ਦਿਖਾਇਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ singh ਬਾਦਲ ਜ਼ਰੂਰ ਅਜਿਹਾ ਕਰਦੇ ਨਜ਼ਰ ਆਏ, ਜਿਨ੍ਹਾਂ ਉੱਤੇ ਵਿਰੋਧੀਆਂ ਨੇ ਸ਼੍ਰੋਮਣੀ ਕਮੇਟੀ ਦੇ ਰੁਪਏ ਦੀ ਦੁਰਵਰਤੋਂ ਦੇ ਦੋਸ਼ ਮੜ੍ਹ ਦਿੱਤੇ। ਬਾਕੀ ਦੇ ਸੈਂਕੜੇ ਲੀਡਰ ਤਾਂ ਹੱਥ ਹੀ ਘੁੱਟ ਗਏ। ਆਮ ਲੋਕਾਂ ਨੂੰ ਛੱਡੋ, ਸਰਕਾਰ ਦਾ ਹਾਲ ਵੀ ਹੱਥ ਘੁੱਟਣ ਵਾਲਾ ਹੀ ਰਿਹਾ। punjab ਸਰਕਾਰ ਤੋਂ ਪੰਜਾਬੀਆਂ ਤੇ ਹੜ੍ਹ ਪੀੜਤਾਂ ਨੂੰ ਵੱਡੀਆਂ ਉਮੀਦਾਂ ਸਨ, ਪਰ ਖਜ਼ਾਨਾ ਖਾਲੀ ਹੋਣ ਕਰਕੇ ਸਰਕਾਰ ਤਾਂ ਆਪ ਪੀਪਾ ਖੜਕਾਉਂਦੀ ਨਜ਼ਰ ਆਉਂਦੀ ਹੈ। ਵੈਸੇ ਸਰਕਾਰ ਨੇ ਸੌਖਾ ਢੰਗ ਲੱਭ ਲਿਆ, ਸਫਾਈ ਮੁਹਿੰਮ ਚਲਾਉਣ ਦਾ ਐਲਾਨ ਕਰ ਦਿੱਤਾ। ਇਸ ਉੱਤੇ ਕਿਹੜਾ ਧੇਲਾ ਖਰਚ ਹੋਣਾ ਹੈ? ਨਾਲੇ ਮੰਤਰੀ, ਐਮਐਲਏ ਅਤੇ ਆਮ ਆਦਮੀ ਪਾਰਟੀ ਦੇ ਆਗੂ ਫੀਲਡ ਵਿੱਚ ਸਰਗਰਮ ਨਜ਼ਰ ਆਉਣਗੇ। ਇਸੇ ਲਈ ਤਾਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ, ਹਰਭਜਨ singh ਈਟੀਓ, ਲਾਲਜੀਤ singh ਭੁੱਲਰ ਸਣੇ ਦਰਜਨਾਂ ਹੋਰ ਝਾੜੂ ਵਾਲੇ ਆਗੂ ਹੱਥਾਂ ਵਿੱਚ ਝਾੜੂ ਚੁੱਕੀ ਫਿਰਦੇ ਨੇ। ਇਸੇ ਲਈ ਤਾਂ ਕਿਹਾ ਕਿ ਹੜ੍ਹਾਂ ਤੋਂ ਬਾਅਦ ਜ਼ਮੀਨੀ ਪੱਧਰ ਉੱਤੇ ਲੀਡਰਾਂ ਦਾ ਤਾਂ ਹੜ੍ਹ ਆ ਗਿਆ, ਪਰ ਰੁਪਿਆ ਪੱਖੋਂ ਸੋਕਾ ਹੀ ਹੈ। ਜਿੱਥੋਂ ਤੱਕ rahul gandhi ਦੇ ਦੌਰੇ ਦਾ ਸਵਾਲ ਹੈ ਤਾਂ ਉਹਨਾਂ ਇਹ ਮੁੱਦਾ ਪਾਰਲੀਮੈਂਟ ਸੈਸ਼ਨ ਵਿੱਚ ਚੁੱਕਣ ਦਾ ਭਰੋਸਾ ਦਿਵਾਇਆ ਹੈ। ਉਹ ਕਈ ਹੜ੍ਹ ਪੀੜਤਾਂ ਨੂੰ ਉਹਨਾਂ ਦੇ ਘਰਾਂ ਵਿੱਚ ਜਾ ਕੇ ਮਿਲੇ, ਉਹਨਾਂ ਭਾਰੀ ਨੁਕਸਾਨ ਝੱਲਣ ਵਾਲਿਆਂ ਦਾ ਹਾਲ ਚਾਲ ਜਾਣਿਆ, ਦੁਖੀ ਔਰਤਾਂ ਨੂੰ ਵੀ ਮਿਲੇ ਅਤੇ ਬੱਚਿਆਂ ਨੂੰ ਗਲ ਲਾ ਕੇ ਹੌਸਲਾ ਵੀ ਦਿੱਤਾ ਅਤੇ ਲਾਡ ਵੀ ਲਡਾਇਆ। ਇਸ ਸਮੇਂ punjab ਮਾਮਲਿਆਂ ਦੇ ਇੰਚਾਰਜ ਭੁਪੇਸ਼ ਬਘੇਲ, ਸਾਬਕਾ ਮੁੱਖ ਮੰਤਰੀ ਚਰਨਜੀਤ singh ਚੰਨੀ, ਸੂਬਾ ਪ੍ਰਧਾਨ ਅਮਰਿੰਦਰ singh ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ singh ਬਾਜਵਾ, ਐਮਪੀ ਸੁਖਜਿੰਦਰ singh ਰੰਧਾਵਾ, ਐਮਪੀ ਗੁਰਜੀਤ singh ਔਜਲਾ, ਐਮਐਲਏ ਪ੍ਰਗਟ singh, navjot sidhu ਤੋਂ ਇਲਾਵਾ ਹੋਰ congress ਲੀਡਰਸ਼ਿਪ ਉਹਨਾਂ ਦੇ ਨਾਲ ਰਹੀ। ਇਸ ਦੌਰੇ ਸਮੇਂ ਇੱਕ ਤਾਂ rahul gandhi ਨੂੰ siropa ਦੇਣ ਅਤੇ ਅਰਦਾਸ ਕਰਨ ਉੱਤੇ ਵਿਵਾਦ ਖੜ੍ਹਾ ਹੋਇਆ, ਦੂਜਾ ਉਹਨਾਂ ਨੂੰ ਰਾਵੀ ਦੇ ਪਾਰ ਹੜ੍ਹ ਪ੍ਰਭਾਵਿਤ ਪਰਿਵਾਰਾਂ ਕੋਲ ਪੁਲਿਸ ਵੱਲੋਂ ਨਾ ਜਾਣ ਦੇਣ ਉੱਤੇ ਵੀ ਰੌਲਾ ਪਿਆ। siropa ਦੇਣ ਦੇ ਮੁੱਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਕਮੇਟੀ ਇੱਕ ਪਾਸੇ ਅਤੇ ਪੁਨਰ ਸੁਰਜੀਤ ਅਕਾਲੀ ਦਲ ਦੂਜੇ ਪਾਸੇ ਖੜ੍ਹੇ ਨਜ਼ਰ ਆਏ। ਦੋਵੇਂ ਪਾਸਿਓਂ ਇੱਕ ਦੂਜੇ ਉੱਤੇ ਹਮਲੇ ਬੋਲੇ ਗਏ।
ਪਾਣੀ ਆ ਗਿਆ।
तुम कैसे डर गए? तुम तो सबसे बहादुर हो, तुम कैसे डर गए? चलो।
सर, वही बचा जो था हमने कपड़ा जो हमारी गाय भैंस थी वो भी बह गई, जो मर गई थी बह गई।
कपड़ा पाया बस। ਮੈਂ ਬਸ ਹੁਣ ਡੇਢ ਬਚਣ ਵਾਲਾ ਹੀ।
सर, मैं विडो औरत हूँ, ये मेरे छोटे छोटे बच्चे हैं। जब ये 2 साल की थी ना, तो मेरे हस्बैंड की डेथ हो गई थी और हस्बैंड की डेथ होने का कारण ये था कि मेरे इधर पुल नहीं था, बस पुल होने का था, जिसकी वजह से मैं उनको मतलब अटैक हो गया था, जो टाइम पे आप हॉस्पिटल नहीं पहुंच पाए। किस वजह से? क्योंकि हमारा पुल नहीं था। अगर हमारे पास पुल होता तो हम भी टाइम पे जाते हॉस्पिटल और इनका पापा बच जाता।
amritsar ਦੇ ਅਜਨਾਲਾ ਦੇ ਘੋਨੇਵਾਲ ਪਿੰਡ ਦਾ ਦੌਰਾ ਕਰਨ ਮਗਰੋਂ ਰਾਹੁਲ ਗਾਂਧੀ ਨੇ ਡੇਰਾ ਬਾਬਾ ਨਾਨਕ ਇਲਾਕੇ ਦਾ ਦੌਰਾ ਕੀਤਾ ਅਤੇ ਦੀਨਾ ਨਗਰ ਦੇ ਮਕੌੜਾ ਪੱਤਨ ਪਹੁੰਚੇ। ਰਾਹੁਲ ਗਾਂਧੀ ਨੇ ਮਕੌੜਾ ਪੱਤਨ ਤੋਂ ਰਾਵੀ ਪਾਰ ਦੇ 7 ਪਿੰਡਾਂ ਵਿੱਚ ਜਾ ਕੇ ਹੜ੍ਹ ਪੀੜਤਾਂ ਨੂੰ ਮਿਲਣਾ ਸੀ, ਪਰ ਸੁਰੱਖਿਆ ਕਾਰਨਾਂ ਕਰਕੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਜਾਣ ਦੀ ਆਗਿਆ ਨਹੀਂ ਦਿੱਤੀ, ਜਿਸ ਕਰਕੇ ਆਹ ਬਹਿਸ ਵੀ ਹੋਈ। ਬਹਿਸ ਦੌਰਾਨ ਰਾਹੁਲ ਗਾਂਧੀ ਨੇ ਤਾਂ ਦੇਸ਼ ਅੰਦਰ ਹੀ ਸੁਰੱਖਿਆ ਦੇਣ ਵਿੱਚ ਨਾਕਾਮ ਰਹਿਣ ਵਾਲੀ ਪੁਲਿਸ ਨੂੰ ਸਵਾਲ ਕੀਤਾ। ਨਾਲ ਹੀ ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਵੀ ਬੋਲ ਪਏ।
If you are stopping me here, then why didn't you use that logic there?
तो आप दूसरों को
india में आप सुरक्षित नहीं रख पा रहे हो मुझे।
हाँ, जो इश्यूज हैं, अगर हम आपके
नहीं तो आप मुझे कह रहे हो कि हिंदुस्तान की टेरिटरी पे आप मुझे सुरक्षित नहीं रख सकते, यही कह रहे हो?
Sir, we are always ready to protect, sir.
नहीं, but you are saying that is India, that you cannot protect me in India.
Sir, But that area is different, sir. So we have it is our duty Sir, it is India, sir.
What it is not India? Then how is it different?
Sir, the terrain is different, sir.
कहाँ terrain?
We have to tell each and every aspect of security, sir.
मतलब आपका कहना है कि आपके कहना है कि इंडियन टेरिटरी में leader of opposition cannot go because Punjab police cannot protect him.
No, sir, no, sir.
Aditya ji, ਸਾਹਿਬ ਦਾ ਇੱਕ ਹੀ ਗੱਲ ਹੈ ਕਿ ਸਰ ਕਹਿੰਦੇ ਹੈ ਕਿ वहां पर हिंदुस्तानी रह रहे हैं, हिंदुस्तान के गांव हैं। मैं यार वहां उनको मिलने जाना चाहता हूं। अगर इस देश में अगर मेरे को या उनको हम india में ही आप प्रोटेक्शन नहीं दे सकते, तो फिर कारण क्या, हमें क्यों रोका जा रहा है?
नहीं, आप बताइए ना हमें।
ਰਾਹੁਲ ਗਾਂਧੀ ਪੰਜਾਬ ਆਉਣ ਤਾਂ ਪਿਛੋਕੜ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਕੀਤੀਆਂ ਕਾਰਵਾਈਆਂ ਦਾ ਮੁੱਦਾ ਨਾ ਉੱਠੇ, ਇਹ ਕਿਵੇਂ ਹੋ ਸਕਦਾ ਹੈ? ਇਸ ਵਾਰ ਵੀ ਉਹਨਾਂ ਨੂੰ gurdwara ਸਾਹਿਬ ਵਿੱਚ ਮੱਥਾ ਟੇਕਣ ਜਾਣ ਅਤੇ ਅਰਦਾਸ ਕਰਵਾਉਣ ਤੇ siropa ਦੇਣ ਦਾ ਮੁੱਦਾ ਉੱਠ ਖੜਾ ਹੋਇਆ। ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਕਮੇਟੀ ਵਾਲੇ ਜੋ ਬੋਲੇ, ਉਸ ਦੇ ਐਨ ਉਲਟ ਜਾ ਕੇ ਪੁਨਰ ਸੁਰਜੀਤ ਅਕਾਲੀ ਦਲ ਨੇ ਹਮਲਾ ਬੋਲਿਆ। ਅਰਦਾਸ ਕਰਨ ਅਤੇ siropa ਦੇਣ ਵਾਲੇ ਸ਼ਖਸ ਦਾ ਜ਼ਿਕਰ ਛਿੜ ਪਿਆ, ਜੋ ਸ਼੍ਰੋਮਣੀ ਕਮੇਟੀ ਦਾ ਸੇਵਾ ਮੁਕਤ ਮੁਲਾਜ਼ਮ ਹੈ। ਦੋਵੇਂ ਧੜੇ ਇਸ ਸ਼ਖਸ ਨੂੰ ਲੈ ਕੇ ਇੱਕ ਦੂਜੇ ਨੂੰ ਨਿੰਦਣ ਲੱਗ ਪਏ। ਅਜਿਹੇ ਕੁਝ ਲੋਕ ਵੀ ਨੇ ਜਿਨ੍ਹਾਂ ਸੋਸ਼ਲ ਮੀਡੀਆ ਉੱਤੇ ਇਸ ਨੂੰ ਬੇਲੋੜਾ ਮੁੱਦਾ ਦੱਸਿਆ ਅਤੇ ਆਖਿਆ ਕਿ ਰਾਹੁਲ ਗਾਂਧੀ ਤਾਂ ਉਸ ਵੇਲੇ ਬਹੁਤ ਛੋਟੀ ਉਮਰ ਦਾ ਸੀ। Gurdwara ਬਾਬਾ ਬੁੱਢਾ ਸਾਹਿਬ ਰਮਦਾਸ ਵਿਖੇ siropa ਦੇਣ ਦੇ ਮਾਮਲੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ singh ਧਾਮੀ ਨੇ ਜਾਂਚ ਦੇ ਆਦੇਸ਼ ਦਿੱਤੇ ਨੇ। ਉਹਨਾਂ ਆਖਿਆ ਕਿ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਪ੍ਰਧਾਨ ਧਾਮੀ ਨੇ ਆਖਿਆ ਕਿ ਅੰਤਰਿਮ ਕਮੇਟੀ ਵੱਲੋਂ ਕੀਤੇ ਫੈਸਲੇ ਮੁਤਾਬਕ gurdwara ਸਾਹਿਬਾਨ ਦੇ ਦਰਬਾਰ ਅੰਦਰ ਸਿਆਸੀ ਸ਼ਖਸੀਅਤਾਂ ਨੂੰ siropa ਦੇਣ ਉੱਤੇ ਪਾਬੰਦੀ ਹੈ। ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਅਤੇ ਦੂਜੇ ਧੜੇ ਨਾਲ ਸੰਬੰਧਿਤ ਜਥੇਦਾਰ ਸੁਰਿੰਦਰ singh ਭੁੱਲੇ ਰਾਠਾਂ, ਭਾਈ ਮਨਜੀਤ singh, ਮਾਸਟਰ ਮਿੱਠੂ singh ਕਾਹਨਕੇ, ਮਲਕੀਤ singh ਚੰਗਾਲ ਨੇ ਆਖਿਆ ਕਿ ਸ਼੍ਰੋਮਣੀ ਕਮੇਟੀ ਨੇ ਆਪਣੇ ਪ੍ਰਬੰਧ ਹੇਠ ਆਉਂਦੇ gurdwara ਸ਼੍ਰੀ ਸਮਾਧ ਬਾਬਾ ਬੁੱਢਾ ਜੀ ਸਾਹਿਬ ਰਮਦਾਸ ਵਿਖੇ rahul gandhi ਨੂੰ siropa ਦੇ ਕੇ ਸਿੱਖਾਂ ਦੇ ਅੱਲੇ ਜ਼ਖਮਾਂ ਉੱਤੇ ਨਮਕ ਛਿੜਕਿਆ ਹੈ। ਉਹਨਾਂ ਦੋਸ਼ ਲਾਇਆ ਕਿ ਗਾਂਧੀ ਪਰਿਵਾਰ ਨੇ ਸੱਤਾ ਦੇ ਨਸ਼ੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ। ਇਸੇ ਤਰ੍ਹਾਂ ਦਿੱਲੀ ਵਿੱਚ ਹੋਈ sikh ਨਸਲਕੁਸ਼ੀ ਲਈ ਵੀ ਗਾਂਧੀ ਪਰਿਵਾਰ ਜ਼ਿੰਮੇਵਾਰ ਹੈ, ਜਿਸ ਦੇ ਫਰਜ਼ੰਦ rahul gandhi ਨੂੰ siropa ਦੇਣਾ ਗਲਤ ਰਵਾਇਤ ਹੈ। ਉੱਪਰੋਂ ਇਹ ਬੱਜਰ ਗਲਤੀ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਹੇਠ ਚੱਲਦੇ ਗੁਰਦੁਆਰੇ ਵਿੱਚ ਕਰਨੀ ਹੋਰ ਵੀ ਸ਼ਰਮਨਾਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਲੋਂ ਅਰਦਾਸ ਕੀਤੀ ਜਾ ਰਹੀ ਹੈ। ਆਪਣਾ ਭਲਾ ਸਭ ਕਾਹੂ ਮੰਗਣਾ ਦੇ ਮਹਾਂਵਾਕ ਅਨੁਸਾਰ ਸੱਚੇ ਪਾਤਸ਼ਾਹ ਸਮੁੱਚੀ ਮਾਨਵਤਾ ਦਾ ਭਲਾ ਕਰੋ। ਜੋ ਹੜ੍ਹ ਪੀੜਤ ਲੋਕ ਅਤੇ ਇਸੇ ਤਰ੍ਹਾਂ ਕਈ ਮਨੁੱਖੀ ਜਾਨਾਂ, ਮਾਲ ਮਨੁੱਖੀ ਜਾਨਾਂ ਗਈਆਂ, ਸਤਿਗੁਰੂ ਜੀਓ ਉਹਨਾਂ ਨੂੰ ਆਪਣੇ ਚਰਨ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸ਼ਹਿਨਸ਼ਾਹ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੋੜਿਆ ਗਿਆ ਹੈ। ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
rahul gandhi ਦੇ ਦੌਰੇ ਸਮੇਂ ਨਾਲ ਚੱਲ ਰਹੇ ਮੈਂਬਰ ਪਾਰਲੀਮੈਂਟ ਚਰਨਜੀਤ singh ਚੰਨੀ ਨੇ ਇਸ ਸਮੇਂ ਪਤੇ ਦੀ ਗੱਲ ਆਖੀ।
rahul gandhi जी punjab के दौरे पे आए हैं। जो लोगों की फसल बर्बाद हो गई, जिनके घर खराब हो गए, घर उजड़ गए, उनके साथ खड़े होने के लिए हमदर्दी के साथ आए हैं। हम उनका स्वागत करते हैं। ਡਰਾਮਾ ਤਾਂ ਪ੍ਰਧਾਨ ਮੰਤਰੀ ਕਰ ਗਿਆ, ਸਾਨੂੰ 1600 ਕਰੋੜ ਰੁਪਇਆ ਦੇ ਗਿਆ। ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਦੋ ਜ਼ਿਲ੍ਹਿਆਂ ਦੇ ਵਿੱਚ ਫਸਲ ਖਰਾਬ ਹੋਈ ਸੀ, ਕੱਲੀ ਫਸਲ, ਉਹ ਵੀ ਕੱਲਾ ਨਰਮਾ, 700 ਕਰੋੜ, 716 ਕਰੋੜ ਰੁਪਇਆ ਲੱਗਿਆ ਸੀ ਤੇ 1600 ਕਰੋੜ ਰੁਪਇਆ ਸਾਰੇ punjab 'ਚ ਕੀ ਕਰ ਲੇਗਾ?
ਵਿਧਾਇਕ ਪ੍ਰਗਟ singh ਵੀ ਅਜਿਹੇ ਮੌਕੇ ਨਪੇ ਤੁਲੇ ਸ਼ਬਦਾਂ ਵਿੱਚ ਬੋਲੇ ਅਤੇ ਉਸ ਤੋਂ ਉਹਨਾਂ ਦੀ ਸਿਆਣਪ ਇੱਕ ਵਾਰ ਫੇਰ ਝਲਕੀ।
ਦੇਖੋ, ਦੋਨੇ ਸਰਕਾਰਾਂ ਇੱਕ ਦੂਸਰੇ ਤੇ ਬਲੇਮ ਕਰਦੀਆਂ।
ਜਿਹੜਾ SDRF fund ਹੈਗਾ, ਉਹਦੇ ਵਿੱਚ 12,000 ਕਰੋੜ ਰੁਪਏ ਦੀ ਕੋਈ ਗੱਲ ਨਹੀਂ ਕਰ ਰਿਹਾ ਕਿ ਉਹ ਕਿੱਥੇ ਗਿਆ, ਉਹ ਕਿੱਥੇ ਵਰਤਿਆ ਕਿ ਨਹੀਂ ਵਰਤਿਆ। ਦੇਖੋ, ਜਿਹੜੇ ਹੜ੍ਹ ਆਉਂਦੇ ਆ, ਉਹਦੀ ਪਹਿਲਾਂ ਪ੍ਰੈਪਰੇਸ਼ਨ ਹੁੰਦੀ ਆ। ਪ੍ਰੈਪਰੇਸ਼ਨ ਦੀਆਂ ਮੀਟਿੰਗ ਜਿਹੜੀਆਂ ਉਹ ਜਨਵਰੀ, ਫਰਵਰੀ, ਮਾਰਚ 'ਚ ਹੁੰਦੀਆਂ। ਇਹ ਇੱਕ ਪੱਕੀ ਪ੍ਰਕਿਰਿਆ ਹੈਗੀ ਆ। ਔਰ ਉਹਦੇ ਤੋਂ ਬਾਅਦ ਜਦੋਂ ਇਹਨਾਂ ਨੇ ਮੀਟਿੰਗ ਹੀ ਪਹਿਲੀ ਜੂਨ ਦੇ ਮਿਡ 'ਚ ਕੀਤੀ ਔਰ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਹੈ ਕਿ ਅਸੀਂ ਇਹਨੂੰ ਕਿੱਦਾਂ ਹੈਂਡਲ ਕਰਨਾ, ਕਿਉਂਕਿ ਆਪਾਂ ਸਾਰੇ ਸਮਝ ਸਕਦੇ ਹਾਂ ਕਿ ਜਿਹੜੇ ਹੜ੍ਹ ਹੈ, ਜੇ ਪਾਣੀ ਆਉਂਦਾ ਕਿਤੇ ਬੰਦੇ ਥੋੜੀ ਮੂਹਰੇ ਖੜੇ ਕਰਕੇ ਪਾਣੀ ਰੋਕਿਆ ਜਾ ਸਕਦਾ। ਉਹਦੇ ਲਈ ਪ੍ਰੋਪਰ ਪ੍ਰੈਪਰੇਸ਼ਨ ਹੁੰਦੀ ਹੈ। ਪਰ ਅਨਫੋਰਚੂਨੇਟਲੀ ਇਹਨਾਂ ਦਾ ਜਿਹੜਾ ਮਿਨਿਸਟਰ ਹੈ ਵਰਿੰਦਰ ਗੋਇਲ, ਉਹਨੇ on the floor of the house ਇਹ ਗੱਲ ਐਡਮਿਟ ਕੀਤੀ ਕਿ ਸਾਡੀਆਂ ਪੂਰੀਆਂ ਤਿਆਰੀਆਂ, ਪਹਿਲੀ ਗੱਲ ਤਾਂ ਹੜ੍ਹ ਆਉਂਦੇ ਨਹੀਂ, ਜੇ ਆਉਣਗੇ ਤਾਂ ਅਸੀਂ ਬਿਲਕੁਲ ਤਿਆਰ ਬਰ ਤਿਆਰ ਹੈ। ਤੁਹਾਨੂੰ ਕਿਤੇ ਦਿਖੇ ਹੋਣ ਸਰਕਾਰ ਦੇ ਨੁਮਾਇੰਦੇ ਜਾਂ ਸਰਕਾਰ ਕੰਮ ਕਰਦੀ? ਔਰ ਮੈਂ ਨਹੀਂ ਸਮਝਦਾ ਕਿ ਇਹ ਜਿਹੜੇ ਲੋਕ, ਮੈਂ ਕਹਿੰਦਾ ਕਿ ਜਿਹੜੇ ਹੜ੍ਹ ਪੀੜਤ ਹੈ ਉਹਨਾਂ ਦੇ ਕੋਲ ਜਾਣਾ ਚਾਹੀਦਾ। ਮੈਨੂੰ ਲੱਗਦਾ ਪੰਜਾਬੀ ਤਾਂ ਆਪਣੇ ਆਪ 'ਚ ਹੀ ਇੰਨੇ ਫਰਾਖ ਦਿਲ ਆ ਕਿ ਲੰਗਰ ਲਾਉਣਾ ਜਾਂ ਹੋਰ ਚੀਜ਼ਾਂ ਜਿਹੜੀਆਂ ਮੁਹੱਈਆ ਕਰਾਉਣੀਆਂ, ਉਹ ਸਾਰਾ ਕੁਝ ਕਰਦੇ ਆ। ਅੱਛਾ, ਮੈਂ ਕਈ ਦੇਖਦਾ ਸਰਕਾਰ ਦੇ ਮੰਤਰੀ ਬੋਰੇ ਚੱਕੀ ਫਿਰਦੇ ਆ, ਕੋਈ ਡੀਸੀ ਪਾਣੀ ਦੀਆਂ ਬੋਤਲਾਂ ਚੱਕੀ ਫਿਰਦਾ। ਵੀ ਪਹਿਲਾਂ ਮਾਈਨਿੰਗ ਜਿਹੜੀ ਹੋ ਰਹੀ ਸੀ ਉਹ ਤੁਹਾਨੂੰ ਦਿਖ ਨਹੀਂ ਰਹੀ ਸੀ? ਪਹਿਲਾਂ ਪ੍ਰੈਪਰੇਸ਼ਨ ਕਿਸੇ ਨੇ ਕੀਤੀ ਨਹੀਂ? ਇਹ ਤਾਂ ਪੰਜਾਬੀ ਪਤਾ ਨਹੀਂ ਕੀ ਸੋਚਣ ਲੱਗ ਪੈਂਦੇ ਆ ਕਿ ਹਾਂ ਵੀ ਸ਼ਾਇਦ ਇਹ ਚਾਰ ਪਾਣੀ ਦੀਆਂ ਬੋਤਲਾਂ ਦਿਖਾ ਕੇ ਤਾਂ ਅਸੀਂ ਪਤਾ ਨਹੀਂ ਕੀ ਇਹ ਸਹਾਨੁਭੂਤੀ ਦੇ ਰਹੇ ਆ। ਪਰ ਅਸਲੀ ਪ੍ਰੈਪਰੇਸ਼ਨ ਜਿਹੜੀ ਆ ਉਹਦੀ ਪਹਿਲਾਂ ਆ ਜਾਂ ਹੁਣ ਬਾਅਦ ਵਿੱਚ ਜਦੋਂ ਉਹਨਾਂ ਨੂੰ ਜ਼ਰੂਰਤ ਪੈਣੀ ਆ ਮੁੜ ਵਸੇਵੇ ਲਈ, ਰੀਹੈਬ ਲਈ। ਮੁੜ ਕੇ ਕਿਸੇ ਨੇ ਨਾ ਪਹਿਲਾਂ ਕੋਈ ਆਇਆ, ਨਾ ਕਿਸੇ ਨੇ ਮੁੜ ਕੇ ਆਉਣਾ। ਮੇਰੀ ਸਾਰਿਆਂ ਨੂੰ ਅਪੀਲ ਵੀ ਆ ਤੁਹਾਡੇ ਦੁਆਰਾ ਕਿ ਜਿੰਨੀ ਐਨਰਜੀ ਹੈਗੀ ਆ ਉਹਨੂੰ ਥੋੜਾ ਜਿਹਾ ਹੋਲਡ ਕਰ ਲਓ। ਇਹਨਾਂ ਨੂੰ ਬਹੁਤ ਰਾਸ਼ਨ ਦੇ ਉੱਤੇ ਵੇਸਟ ਨਾ ਕਰੀਏ। ਆਪਾਂ ਇਹਨਾਂ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਦੇ ਘਰ ਚਲੇ ਗਏ, ਜਿਨ੍ਹਾਂ ਦੇ ਕੋਲ ਕੋਈ ਕੱਪੜਾ ਨਹੀਂ, ਜਿਨ੍ਹਾਂ ਦੇ ਡੰਗਰ ਮਾਲ ਚਲੇ ਗਿਆ ਤੇ ਜਿਹੜੇ ਬੇਸਿਕਲੀ ਜਿਨ੍ਹਾਂ ਦੀਆਂ ਥੋੜੀਆਂ ਥੋੜੀਆਂ ਜ਼ਮੀਨਾਂ ਵੀ ਸੀਗੀਆਂ, ਉਹਨਾਂ ਉੱਤੇ ਵੀ ਕਈ ਕਈ ਫੁੱਟ ਜਿਹੜੀ ਮਿੱਟੀ ਚੜ੍ਹ ਗਈ।
ਰਾਹੁਲ ਗਾਂਧੀ ਦੇ ਦੌਰੇ ਸਮੇਂ ਨਵਜੋਤ ਸਿੰਘ ਸਿੱਧੂ ਤਾਂ ਨਜ਼ਰ ਨਹੀਂ ਆਏ, ਪਰ ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਸਰਗਰਮ ਦਿਸੇ। ਉਹਨਾਂ ਰਾਹੁਲ ਗਾਂਧੀ ਦੀ ਸਿਫਤ ਵੀ ਕੀਤੀ ਅਤੇ ਨਵਜੋਤ ਸਿੰਘ ਸਿੱਧੂ ਦੇ ਨਾ ਆ ਸਕਣ ਦਾ ਕਾਰਨ ਵੀ ਦੱਸਿਆ।
देखो, हम लोगों के लिए बहुत बड़ी मोटिवेशन है, क्योंकि एक्चुअली जब एक स्टेट का सीएम डिफरेंट हो तो हमारे लिए हमारा लीडर तो सबसे बड़े लीडर तो राहुल गांधी जी हैं। तो इनकी इंस्ट्रक्शंस तो पहले आती रही और उनका एक हुक्म जो मुंह से निकला वो नहीं निकला कि और कुछ बात करें। उन्होंने यही किया, सेवा करते रहो। So that means he knows कि सेवा करो और सेवा करते रहो। So that is a very positive thing. तो I think ground level पे जो हम काम कर रहे हैं, it is being It will motivate the rest of the people who are sitting at home, कि जिनको लगता है कि वो इफेक्ट नहीं हुए, कि वो घर बैठ के आराम से एंजॉय चिल कर रहे हैं, पार्टीज कर रहे हैं। भाई रे, this is not the time to party. तुम्हारा आधा punjab डूबा हुआ है, तुम छोड़ो पार्टीज को, उसकी जगह हमने 7 टीमें लगाई हुई हैं, तुम ब्लैंकेट्स दो, शीट्स दो, आगे मेडिकल के कैंप्स आप देखोगे हम हर जगह लगाएंगे। सारे nri से बात हुई हुई है, वो कुलवंत जी आ गए हैं, ऑलरेडी पहुंच गए हैं। सो ये बहुत बड़ी एक मोटिवेशन I think होगी, because when you are being noticed by a senior leader, so it gives you lot of strength to work more. तो उनकी रिप्रेजेंटेटिव मैं हूँ, उनके थोड़े से ऑलरेडी पहले के कमिटेड वो थे, और वो मतलब नेचुरली उनका अपनी तरह से एक चल रहा है, क्योंकि मैंने शुरू से कहा था उनको एक फाउंडेशन अपनी कर लो, हम जो हमें पैसे ऑफर करता है हम किसी ना किसी फाउंडेशन पे डाल रहे हैं। तो अपनी फाउंडेशन होती तो शायद आपको हम खुल के दिखते, पर उनसे जो काम हो रहा है, यूवी को फ़ोन किया, सबको फ़ोन किया, हरभजन को फ़ोन किया कि आप जितना, और वो आपने देखा वो सामान आया अभी, और संत लोग भी, सरहाली वाले संतों ने, उन्होंने सिर्फ हमारा नाम लिया, वो सबकी सेवा नहीं ले रहे, तो वो कम बंदों की सेवा ले रहे हैं, उनको पता है कि ये लोग दिल से आए हैं।
ਇਸ ਤੋਂ ਬਾਅਦ ਡਾਕਟਰ ਨਵਜੋਤ ਕੌਰ ਸਿੱਧੂ ਨੇ ਹੜ੍ਹਾਂ ਤੋਂ ਪਹਿਲਾਂ ਲੋੜੀਂਦੇ ਪ੍ਰਬੰਧ ਕਰਨ ਵਿੱਚ ਨਾਕਾਮ ਰਹੀ ਭਗਵੰਤ ਮਾਨ ਸਰਕਾਰ ਨੂੰ ਘੇਰਿਆ। ਪਿਛਲੇ ਸਮੇਂ ਦੇ ਆਪਣੇ ਤਜਰਬੇ ਸਾਂਝੇ ਕਰਦੇ ਹੋਏ ਵੀ ਉਹਨਾਂ punjab ਸਰਕਾਰ ਨੂੰ ਹਰ ਫਰੰਟ ਉੱਤੇ ਫੇਲ ਕਰਾਰ ਦਿੱਤਾ। ਨਾਲ ਹੀ ਇੱਕ ਸਵਾਲ ਦੇ ਜਵਾਬ ਵਿੱਚ ਉਹਨਾਂ ਆਖਿਆ ਕਿ ਚਲਾਕੀਆਂ ਕਰਕੇ ਕੋਈ ਕੁਝ ਹਾਸਲ ਨਹੀਂ ਕਰ ਸਕਦਾ, ਆਖਰ ਮਿਲਦਾ ਉਹੀ ਹੈ ਜੋ ਕਿਸਮਤ ਵਿੱਚ ਲਿਖਿਆ ਹੁੰਦਾ ਹੈ।
ਮੈਨੂੰ ਸਭ ਤੋਂ ਪਹਿਲਾਂ ਮੈਂ ਚਾਹੁੰਦੀ ਹਾਂ ਸਟੇਟ ਤੇ, ਸਟੇਟ ਦੀ ਤਿਆਰੀ ਕਿੱਥੇ ਸੀ? ਤੁਸੀਂ 2004 ਚ ਨਵਜੋਤ ਪਹਿਲੀ ਵਾਰ ਐਮਪੀ ਬਣੇ ਆ, I think 2006 ਚ ਉਹਨਾਂ ਨੇ ਪਾਰਲੀਮੈਂਟ 'ਚ ਬੋਲਿਆ ਸੀ। ਮੈਂ ਉਹਨਾਂ ਦੇ ਨਾਲ ਗਈ ਸੀ ਜਦੋਂ ਡਿਜ਼ਾਸਟਰ ਮੈਨੇਜਮੈਂਟ ਦੇ ਨਾਮ ਤੇ ਅਸੀਂ punjab 'ਚ ਲੱਭਣ ਗਏ ਕਿ ਕਿੱਥੇ ਹੈ ਜਗ੍ਹਾ, ਡਿਜ਼ਾਸਟਰ ਮੈਨੇਜਮੈਂਟ ਦੇ ਪੈਸੇ ਕਿੱਥੇ ਹੈ। ਅੱਜ ਤੱਕ ਸਟੇਟ ਦੇ ਉੱਥੇ ਸਾਨੂੰ ਇੱਕ ਮੇਜ਼ ਮਿਲਿਆ ਟੁੱਟਾ ਹੋਇਆ, ਇੱਕ ਕੁਰਸੀ ਮਿਲੀ, ਡਿਜ਼ਾਸਟਰ ਮੈਨੇਜਮੈਂਟ ਦਾ ਦਫ਼ਤਰ ਤੁਸੀਂ ਲੱਭ ਕੇ ਦਿਖਾ ਦਿਓ ਮੈਨੂੰ ਹੁਣ ਤੱਕ ਜੇ ਕੋਈ ਵਧੀਆ ਹੋਇਆ ਹੋਵੇ। ਡਿਜ਼ਾਸਟਰ ਮੈਨੇਜਮੈਂਟ ਨਾਮ ਦੀ ਚੀਜ਼ ਹੀ ਨਹੀਂ ਇਹਨਾਂ ਦੇ ਮਨ 'ਚ ਆਉਂਦੀ। ਇਹ ਸੋਚਦੇ ਲੋਕ ਪੈਸੇ ਇਕੱਠੇ ਕਰਨ ਤਾਂ ਦੇ ਦੇਣ, ਕਿਉਂਕਿ ਸਰਕਾਰ ਕੋਲ ਤਾਂ ਇੱਕੋ ਹੀ ਜਵਾਬ ਹੈ, ਮੇਰੇ ਕੋਲ ਪੈਸੇ ਨਹੀਂ। ਤੁਸੀਂ ਮੇਰੇ ਨਾਲ ਮੰਤਰੀ ਸੀਗੇ, ਦੇਖੋ ਉਹਨਾਂ ਨੇ ਲਾਚਾਰੀ ਸਾਬਿਤ ਕੀਤੀ ਆਪਣੀ ਕਿ ਭੈਣ ਆ ਗਈ ਹੈ, ਸੰਭਾਲੂਗੀ, ਸਾਡੇ ਕੋਲ ਪਿੱਛੋਂ ਕੋਈ ਪੈਸਾ ਨਹੀਂ। ਮਤਲਬ ਤੁਸੀਂ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ ਹਰ ਸਾਲ ਦਾ ਇਕੱਠਾ ਕਰੋ, ਤਿਆਰੀ ਕਰੋ, ਤੁਸੀਂ ਕੈਨਾਲਸ ਦੀ ਲਾਈਨਿੰਗ ਇੰਨੀ ਉੱਤੇ ਰੇਸ ਕਰਕੇ ਦਿਓ, ਤੁਸੀਂ ਲੋਕਾਂ ਨੂੰ ਪਹਿਲਾਂ ਅਲਾਓ ਕੀਤਾ, ਮੇਰੇ ਨਾਲ ਚਲੋ ਮੈਂ ਤੁਹਾਨੂੰ ਦਿਖਾਨੀ ਹਾਂ ਨਦੀਆਂ ਦੇ ਰਸਤੇ 'ਚ ਕਿੰਨੇ ਕਿੰਨੇ ਘਰ ਹੈ, ਫਿਰ ਤੁਸੀਂ ਕਹੋਗੇ ਘਰ ਬਹਿ ਗਏ। आपको मैं आपको पहले ही कह रही हूँ कि ये समय ही, ये ना लोग समझते नहीं है, ये सोचते हैं ऐसे करने से, चलाकियाँ चुस्तियाँ करने से कुछ मिल जाता है। ये तकदीर है ना जो इंसान की किस्मत, वो पीछे से भगवान लिख के भेजता है।